ਜਿੰਨੀ ਮਰਜ਼ੀ ਸਿਮਰਨ ਚ ਮੈਲ ਇਕੱਠੀ ਹੋਵੇ, ਕਦੀ ਨੇਮ ਨਹੀਂ ਛੱਡੀਦਾ ਹੁੰਦਾ, ਨੇਮ ਨਹੀਂ ਛੱਡਣਾ। ਮਨ ਨਹੀਂ ਟਿਕਦਾ ਜੀ, ਨਾ ਟਿਕੇ, ਕਿਉਂਕਿ ਸ਼ਬਦ ਆਪਣੀ ਕਰਾਮਾਤ ਇੱਕ ਦਿਨ ਜ਼ਰੂਰ ਵਿਖਾਏਗਾ। ਮੈਂ ਇੱਕ ਵਾਰ ਕਿਹਾ ਸੀ ਕਿ ਕਈ ਬੰਦੇ ਜੇ ਨਿਤਨੇਮ ਦੇ ਅਰਥਾਂ ਦਾ ਪਤਾ ਕੋਈ ਨਹੀਂ, ਨਿਤਨੇਮ ਦਾ ਕੋਈ ਫਾਇਦਾ ਨਹੀਂ। ਜੇ ਨਿਤਨੇਮ ਬਾਣੀ ਚੋਂ ਸਵਾਦ, ਪਹਿਲੀ ਗੱਲ ਤੇ ਗੱਲ ਹੀ ਗਲਤ ਹੈ। ਜੇ ਬਾਣੀ ਚੋਂ ਰਸ ਨਹੀਂ ਹੁੰਦਾ, ਇਹਦਾ ਮਤਲਬ ਬਾਣੀ ਪੁਰਾਣੀ ਹੋ ਗਈ। ਤੇਰਾ ਮਨ ਬਿਮਾਰ ਹੈ, ਤੈਨੂੰ ਰੋਟੀ ਕੌੜੀ ਲੱਗਦੀ ਹੈ, ਕੁਰਾਨ ਕਰੋਨਾ ਤੈਨੂੰ ਹੋਇਆ, ਤੂੰ ਸਾਰੀ ਰੋਟੀਆਂ ਬਾਹਰ ਸੱਟੀ ਜਾਂਦੇ, ਜੀਭ ਦਾ ਸਵਾਦ ਤਾਂ ਤੇਰਾ ਮਰਿਆ। ਹੁਣ ਇਹ ਬੰਦਾ ਜਿਹਦਾ ਜੀਭ ਦਾ ਸਵਾਦ ਕੋਈ ਨਹੀਂ। ਨਹੀਂ ਪਿਆਰਿਓ, ਬਾਣੀ ਦਾ ਰਸ ਕਦੀ ਨਹੀਂ ਮੁੱਕਦਾ, ਮਨ ਹੀ ਬੇਰਸਾ ਹੁੰਦਾ। ਚਲੋ ਇੱਥੇ ਤਾਂ ਬਿਜਲੀ ਆਉਂਦੀ ਆਪਣੇ, ਉੱਥੇ ਪਹਿਲਾਂ ਪਹਿਲਾਂ ਜਦੋਂ ਬਿਜਲੀ ਸੀ ਕਈ ਕਈ ਘੰਟੇ ਪਿੰਡਾਂ 'ਚ ਆਉਂਦੀ ਨਹੀਂ ਸੀ ਬਿਜਲੀ। ਤੇ ਕੀ ਕਦੀ ਮੈਂ ਕਹਿੰਦਾ ਹੁੰਦਾ, ਜਿਸ ਬੰਦੇ ਨੂੰ ਮਨ ਨਾ ਟਿਕੇ ਤੇ ਕਹੇ ਨਹੀਂ ਜੀ ਅੱਜ ਤੋਂ ਬਾਅਦ ਨਿਤਨੇਮ ਨਹੀਂ, ਅੱਜ ਤੋਂ ਬਾਅਦ ਦਾ ਵੀ ਛੱਡਤਾ। ਗੁਰਮੁਖੋ, ਜਿਸ ਪਿੰਡ 'ਚ ਬਿਜਲੀ ਨਾ ਆਵੇ, ਘਰ 'ਚ ਬਿਜਲੀ ਨਾ ਆਵੇ, ਕਦੀ ਖੰਭੇ ਤੋਂ ਕਨੈਕਸ਼ਨ ਕੱਟਦੇ ਸਾਂ? ਕਦੀ ਕਿਸੇ ਨੇ ਕਿਹਾ ਸੀ ਅੱਠ ਦਿਨ ਹੋ ਗਏ ਬਿਜਲੀ ਨਹੀਂ ਆਈ, ਕਨੈਕਸ਼ਨ ਕੱਟ ਕੇ ਕੇਬਲ ਲਪੇਟ ਕੇ ਅੰਦਰ ਸੱਟੋ? ਉਹ ਕਹਿੰਦੇ ਸਨ ਕਨੈਕਸ਼ਨ ਨਾ ਕੱਟਿਓ, ਜਦੋਂ ਬਿਜਲੀ ਆ ਗਈ ਜੇ ਕਨੈਕਸ਼ਨ ਕੱਟ ਦਿੱਤਾ ਤੇ ਬਿਜਲੀ ਕੋਈ ਨਹੀਂ ਘਰ ਆਉਣੀ। ਗੁਰਮੁਖੋ, ਮਨ ਨੂੰ ਰਸ ਨਾ ਵੀ ਆਵੇ, ਕਦੀ ਨਿਤਨੇਮ ਦਾ ਕਨੈਕਸ਼ਨ ਨਹੀਂ ਕੱਟੀਦਾ ਹੁੰਦਾ। ਜਿਨ੍ਹਾਂ ਦੇ ਕਨੈਕਸ਼ਨ ਕੱਟੇ ਜਾਣ ਉਹਨਾਂ ਦੇ ਕਿੱਥੇ ਬੱਤੀਆਂ ਜਲਦੀਆਂ ਨੇ। ਮੈਂ ਫਿਰ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਜਿਵੇਂ ਪੁਹਪ ਮਧ ਜਿਉ ਬਾਸ ਬਸਤ ਹੈ, ਮੂਕਰ ਮਾਹੀ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ। ਭਾਈ ਆਪਣੇ ਹਿਰਦੇ 'ਚ ਝਾਤੀ ਮਾਰ ਬਈ।